ਸ਼੍ਰੀ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਵੱਡੇ ਤੋਂ ਵੱਡਾ ਰਾਜਾ ਆ ਕੇ ਵੀ ਆਮ ਸੰਗਤ ਦੇ ਵਾਂਗੂ ਸੇਵਾ ਕਰਦਾ ਹੈ, ਜਿੱਥੇ ਕੋਈ ਅਮੀਰ ਅਤੇ ਕੋਈ ਗਰੀਬ ਪਰਖਿਆ ਨਹੀਂ ਜਾਂਦਾ, ਸਭ ਇੱਥੇ ਆ ਕੇ ਇੱਕੋ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੇ ਹਨ। ਜਿੱਥੇ ਕਿਸੇ ਵੇਲੇ ਬਾਦਸ਼ਾਹ ਅਕਬਰ ਨੇ ਆ ਕੇ ਜ਼ਮੀਨ ਤੇ ਬੈਠ ਕੇ ਸੰਗਤ ਦੇ ਵਿੱਚ ਪ੍ਰਸ਼ਾਦਾ ਛਕਿਆ ਸੀ, ਅੱਜ ਵੀ ਜਦੋਂ ਕੋਈ Gursikh, ਭਾਵੇਂ ਉਹ ਕਿੰਨਾ ਵੀ ਅਮੀਰ ਹੋਵੇ, ਕਿੰਨਾ ਵੀ ਗਰੀਬ, ਇੱਥੇ ਆ ਕੇ ਜਦੋਂ ਸੇਵਾ ਕਰਦਾ ਹੈ ਨਾ, ਭੁੱਲ ਜਾਂਦਾ ਹੈ ਵੀ ਮੈਂ ਕੋਈ ਵੱਡਾ ਅਧਿਕਾਰੀ ਹਾਂ ਜਾਂ ਮੈਂ ਕੋਈ ਆਮ ਇਨਸਾਨ ਹਾਂ। ਬਸ ਇੱਥੇ ਗੁਰੂ ਸਾਹਿਬ ਦੇ ਸੇਵਾਦਾਰ ਬਣ ਕੇ ਸੇਵਾ ਕਰਦੇ ਹਨ। ਗੁਰਤੇਜ ਸਿੰਘ, ਜੋ ਕਿ PM office ਦਾ ਇੱਕ ਵੱਡਾ ਅਫਸਰ ਹੈ, ਜਿੱਥੇ ਪਹੁੰਚਣਾ ਵੀ ਇੱਕ ਵੱਡੀ ਗੱਲ ਹੈ, ਵੱਡਾ ਮੁਕਾਮ ਹੈ। ਕੋਈ ਆਮ ਬੰਦਾ, ਆਮ ਅਫਸਰ ਇੱਥੇ ਜਾਣ ਦਾ ਸਿਰਫ ਸੁਪਨਾ ਹੀ ਦੇਖ ਸਕਦਾ ਹੈ। ਉਹ ਦਫ਼ਤਰ ਜਿੱਥੋਂ ਪੂਰੇ ਦੇਸ਼ ਦਾ ਕੰਟਰੋਲ ਹੁੰਦਾ ਹੈ, ਜਿੱਥੋਂ ਹਰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਤੇ ਨਿਗਾਹ ਰੱਖੀ ਜਾਂਦੀ ਹੈ, ਅੱਜ ਉਸੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਅਧਿਕਾਰੀ ਸ਼੍ਰੀ ਦਰਬਾਰ ਸਾਹਿਬ ਪਹੁੰਚਿਆ। ਉਸ ਦੇ ਨਾਲ ਉਸ ਦੀ ਹਾਈ ਸਿਕਿਉਰਿਟੀ ਹੈ, ਲੇਕਿਨ ਆਪਣੀ ਹੀ ਸਿਕਿਉਰਿਟੀ ਨੂੰ ਬਾਹਰ ਛੱਡ ਕੇ ਅੰਦਰ ਆਂਦਾ ਹੈ, ਇੰਨਾ ਲੀਨ ਹੋ ਜਾਂਦਾ ਹੈ, ਆਪਣੀ ਛੁੱਟੀ ਭੁੱਲ ਜਾਂਦਾ ਹੈ। ਸਿਰਫ 2 ਦਿਨਾਂ ਦੀ ਛੁੱਟੀ ਤੇ ਆਇਆ ਇਹ ਅਫਸਰ ਇੱਥੇ ਇੰਨੀ ਸੇਵਾ ਕਰਦਾ ਹੈ, ਇੰਨਾ ਮਨ ਲਗਾ ਕੇ ਇੱਥੇ ਰਹਿੰਦਾ ਹੈ, ਇੰਨਾ ਸਕੂਨ ਮਿਲਦਾ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਪੂਰਾ ਮਹੀਨਾ ਬੀਤ ਜਾਂਦਾ ਹੈ, ਇਸ ਨੂੰ ਅੰਦਾਜ਼ਾ ਤੱਕ ਨਹੀਂ ਹੁੰਦਾ। ਲੇਕਿਨ ਜਿਵੇਂ ਹੀ ਆਪਣੀ ਯਾਦ ਆਈ ਵੀ ਮੈਂ ਤਾਂ ਸਿਰਫ 2 ਦਿਨਾਂ ਦੀ ਛੁੱਟੀ ਤੇ ਆਇਆ ਸੀ, ਵਾਪਸ ਦਿੱਲੀ ਆਪਣੇ ਦਫ਼ਤਰ ਪਹੁੰਚਿਆ ਨਾ, ਸਾਹਮਣੇ ਜੋ ਦੇਖਿਆ ਹੋਸ਼ ਉੱਡ ਗਏ, ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਜਿਹੜੇ ਲੋਕਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਹੈ, ਜਿਹੜੇ ਲੋਕ ਅਜੇ ਵੀ ਕਹਿੰਦੇ ਹਨ ਵੀ ਆਪਣੇ ਆਸ-ਪਾਸ ਚਮਤਕਾਰ ਨਹੀਂ ਹੁੰਦੇ, ਉਹਨਾਂ ਲਈ ਅੱਜ ਦੀ ਇਹ video ਹੈ। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਾਵਾਂਗੇ। ਇੱਕ ਬਿਲਕੁਲ ਅਨੋਖੀ ਅਤੇ ਸੱਚੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂਜੀ, ਗੁਰਤੇਜ ਸਿੰਘ ਆਪ ਦੱਸਦਾ ਹੈ, ਸਾਡੇ ਪਿੰਡ ਦੀ ਧਰਤੀ ਚਰਨ ਸਿੰਘ ਦੇ ਖੇਤਾਂ ਨਾਲੋਂ ਵੀ ਸੁੱਕੀ ਅਤੇ ਬੰਜਰ ਹੋ ਚੁੱਕੀ ਸੀ। ਪਿਤਾ ਦੀ ਮੌਤ ਤੋਂ ਬਾਅਦ ਮਾਮੇ ਮਾਮੀ ਦਾ ਰਵੱਈਆ ਬਿਲਕੁਲ ਬਦਲ ਗਿਆ ਸੀ। ਮੈਂ ਜਦੋਂ ਵੀ ਆਪਣੇ ਪਿਤਾ ਦੀ ਤਸਵੀਰ ਨੂੰ ਫੜ ਕੇ ਭਰੀ ਅੱਖਾਂ ਨਾਲ ਦੇਖਦਾ ਤਾਂ ਮੇਰੇ ਮਾਮਾ ਮਾਮੀ ਮੇਰੇ ਅੱਗੇ ਆ ਕੇ ਖੜੇ ਹੋ ਜਾਂਦੇ, ਕੀ ਹੋਇਆ ਗੁਰਤੇਜ, ਤੂੰ ਰੋਣਾ ਧੋਣਾ ਕਿਉਂ ਸ਼ੁਰੂ ਕਰ ਦਿੱਤਾ ਏ? ਤੇਰੇ ਪਿਤਾ ਨੇ ਤਾਂ ਤੇਰੇ ਲਈ ਕੁਝ ਵੀ ਨਹੀਂ ਛੱਡਿਆ। ਅੱਜ ਜੇਕਰ ਸਾਡਾ ਸਹਾਰਾ ਨਾ ਹੁੰਦਾ ਤੂੰ ਤਾਂ ਸੜਕਾਂ ਤੇ ਰੋਲਣਾ ਸੀ। ਉਹਨਾਂ ਦੀਆਂ ਗੱਲਾਂ ਮੇਰੇ ਦਿਲ ਦੇ ਵਿੱਚ ਅੱਗ ਬਾਲ ਦਿੰਦੀਆਂ। ਇੱਕ ਸ਼ਾਮ ਮੈਂ ਆਪਣੇ ਦੋਸਤਾਂ ਜਗਮੀਤ ਅਤੇ ਹਰਦੀਪ ਨਾਲ ਖੇਤਾਂ ਦੇ ਕਿਨਾਰੇ ਬੈਠਾ ਸੀ। ਜਗਮੀਤ ਨੇ ਮੇਰੀ ਅੱਖਾਂ ਦੇ ਵਿੱਚ ਉਦਾਸੀ ਦੇਖ ਕੇ ਪੁੱਛਿਆ, ਕੀ ਗੱਲ ਹੈ ਯਾਰ, ਅੱਜ ਕੱਲ੍ਹ ਤੂੰ ਬੜਾ ਚੁੱਪਚਾਪ ਰਹਿਣਾ ਹੈ, ਸਭ ਕੁਝ ਠੀਕ ਤਾਂ ਹੈ? ਤੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ, ਤੇਰੇ ਮਾਤਾ ਜੀ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਤੂੰ ਬੜਾ ਉਦਾਸ ਰਹਿਣਾ ਹੈ, ਲੇਕਿਨ ਕਦੋਂ ਤੱਕ ਚੱਲੇਗਾ? ਕਦੋਂ ਤੱਕ ਤੂੰ ਐਵੇਂ ਉਦਾਸ ਰਵੇਂਗਾ? ਦੱਸ ਤਾਂ ਸਹੀ, ਹੋਇਆ ਕੀ ਹੈ? ਮੈਂ ਸਾਹ ਲਿਆ ਅਤੇ ਕਾਫੀ ਦੇਰ ਬਾਅਦ ਬੋਲਿਆ, ਮੇਰੇ ਮਾਮਾ ਮਾਮੀ ਦੀਆਂ ਗੱਲਾਂ ਮੈਨੂੰ ਹਰ ਰੋਜ਼ ਚੁੱਭਦੀਆਂ ਹਨ। ਉਹ ਕਹਿੰਦੇ ਹਨ ਮੈਂ ਉਹਨਾਂ ਤੇ ਬੋਝ ਹਾਂ। ਮੇਰਾ ਪਿਓ ਮੇਰੇ ਲਈ ਕੁਝ ਨਹੀਂ ਛੱਡ ਕੇ ਗਿਆ। ਉਹ ਮੈਨੂੰ ਆਪਣੇ ਆਪ ਤੇ ਭਾਰ ਸਮਝਦੇ ਹਨ, ਮੇਰੇ ਨਾਲ ਵਿਤਕਰਾ ਕਰਦੇ ਹਨ, ਆਪਣੇ ਬੱਚਿਆਂ ਨਾਲੋਂ ਮੈਨੂੰ ਵੱਖਰਾ ਕਰਦੇ ਹਨ। ਅਤੇ ਹਰਦੀਪ, ਜੋ ਕਿ ਬੜਾ ਸਮਝਦਾਰ ਸੀ, ਉਸਨੇ ਮੇਰੇ ਮੋਢੇ ਤੇ ਹੱਥ ਰੱਖਿਆ। ਉਹ ਦੇਖ ਗੁਰਤੇਜ, ਉਹ ਜੋ ਵੀ ਕਹਿੰਦੇ ਹਨ ਉਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਤੇਰਾ ਪਿਤਾ ਤੈਨੂੰ ਇੱਕ ਚੀਜ਼ ਜ਼ਰੂਰ ਛੱਡ ਕੇ ਗਿਆ ਹੈ, ਉਹ ਹੈ ਤੇਰਾ ਸੁਪਨਾ, ਤੇਰਾ ਕਿਰਦਾਰ, ਤੇਰੀ ਗੁਰਸਿੱਖੀ। ਅੱਜ ਤੋਂ ਤੇਰੀ ਮੰਜ਼ਿਲ ਬਦਲ ਜਾਵੇਗੀ। ਤੂੰ ਮੈਨੂੰ ਅਤੇ ਜਗਮੀਤ ਨੂੰ ਆਪਣਾ ਭਰਾ ਮੰਨ। ਤੂੰ ਅੱਜ ਤੋਂ ਸਾਡੇ ਨਾਲ ਸਾਡੇ ਘਰ ਪੜ੍ਹੇਗਾ, ਸਾਡੇ ਘਰ ਆਇਆ ਕਰ। ਉੱਥੇ ਤੇਰੇ ਨਾਲ ਕੋਈ ਵਿਤਕਰਾ ਨਹੀਂ ਕਰੇਗਾ, ਕੋਈ ਭੇਦਭਾਵ ਨਹੀਂ ਕਰੇਗਾ। ਬਸ ਤੂੰ ਸਾਡੇ ਨਾਲ ਰਿਹਾ ਕਰ। ਮੈਂ ਹੈਰਾਨੀ ਨਾਲ ਉਹਨਾਂ ਵੱਲ ਦੇਖਿਆ। ਜਗਮੀਤ ਨੇ ਕਿਹਾ, ਹਰਦੀਪ ਸਹੀ ਕਹਿ ਰਿਹਾ ਹੈ, ਅਸੀਂ ਤਿੰਨੇ ਇਕੱਠੇ ਪੜ੍ਹਾਂਗੇ ਅਤੇ ਇਸ ਮੁਸ਼ਕਲ ਦਾ ਮੁਕਾਬਲਾ ਕਰਾਂਗੇ। ਇੱਕ ਪਾਸੇ ਜਿੱਥੇ ਮਾਮੇ ਮਾਮੀ ਦੀਆਂ ਗੱਲਾਂ ਮੈਨੂੰ ਅੰਦਰੋਂ ਤੋੜ ਰਹੀਆਂ ਸਨ, ਉੱਥੇ ਮੇਰੇ ਦੋਸਤ ਮੇਰਾ ਸਹਾਰਾ ਬਣ ਗਏ। ਅਸੀਂ ਤਿੰਨੇ ਦੋਸਤ 8ਵੀਂ ਜਮਾਤ ਵਿੱਚ ਸਨ। ਜਦੋਂ ਸਾਰੇ ਦੋਸਤ ਇੱਕ ਚੰਗੇ ਅਧਿਆਪਕ ਦੇ ਕੋਲ ਜਾਂਦੇ ਤਾਂ ਗੁਰਤੇਜ ਦੇ ਕੋਲ ਪੈਸੇ ਨਹੀਂ ਹੁੰਦੇ ਸਨ। ਉਹ ਇੱਕ ਪੁਰਾਣੀ ਲਾਇਬ੍ਰੇਰੀ ਦੇ ਵਿੱਚ ਜਾ ਕੇ ਬੈਠ ਜਾਂਦਾ ਅਤੇ ਆਪਣੀਆਂ ਕਿਤਾਬਾਂ ਖੋਲ੍ਹ ਲੈਂਦਾ। ਇੱਕ ਦਿਨ ਹਰਦੀਪ ਨੇ ਗੁਰਤੇਜ ਨੂੰ ਕਿਹਾ, ਅੱਜ ਤੋਂ ਅਸੀਂ ਲਾਇਬ੍ਰੇਰੀ ਦੇ ਵਿੱਚ ਨਹੀਂ ਜਾਵਾਂਗੇ, ਸਗੋਂ ਆਪਣੇ ਪਿੰਡ ਦੇ ਨਵੇਂ ਅਧਿਆਪਕ ਅਮਰਜੀਤ ਸਰ ਕੋਲ ਪੜ੍ਹਨ ਜਾਵਾਂਗੇ। ਚਿੰਤਾ ਨਾ ਕਰ, ਸਰ ਬਹੁਤ ਹੀ ਚੰਗੇ ਹਨ, ਉਹ ਗਰੀਬ ਬੱਚਿਆਂ ਨੂੰ ਮੁਫਤ ਦੇ ਵਿੱਚ ਪੜ੍ਹਾਉਂਦੇ ਹਨ। ਜਗਮੀਤ ਨੇ ਕਿਹਾ, ਹਰਦੀਪ ਸਹੀ ਕਹਿ ਰਿਹਾ ਹੈ, ਜੇ ਤੂੰ ਉੱਥੇ ਪੜ੍ਹਨ ਜਾਵੇਂਗਾ ਤਾਂ ਤੇਰੀ ਪੜ੍ਹਾਈ ਦੇ ਵਿੱਚ ਹੋਰ ਵੀ ਜ਼ਿਆਦਾ ਤਰੱਕੀ ਹੋਵੇਗੀ। ਉਹਨਾਂ ਦੀਆਂ ਗੱਲਾਂ ਸੁਣ ਕੇ ਗੁਰਤੇਜ ਦਾ ਦਿਲ ਖੁਸ਼ ਹੋ ਗਿਆ। ਉਹ ਤਿੰਨੇ ਅਗਲੇ ਦਿਨ ਸਵੇਰੇ 6 ਵਜੇ ਅਮਰਜੀਤ ਸਰ ਦੇ ਘਰ ਗਏ। ਅਮਰਜੀਤ ਸਰ ਇੱਕ ਬਹੁਤ ਹੀ ਸਧਾਰਨ ਅਤੇ ਨਿਮਰ ਵਿਅਕਤੀ ਸਨ। ਉਹਨਾਂ ਨੇ ਸਾਨੂੰ ਤਿੰਨਾਂ ਨੂੰ ਆਪਣੇ ਕੋਲ ਬਿਠਾਇਆ ਅਤੇ ਬੜੇ ਪਿਆਰ ਨਾਲ ਬਾਕੀ ਬੱਚਿਆਂ ਦੇ ਨਾਲ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਗੁਰਤੇਜ ਦੇ ਮਾਮਾ ਮਾਮੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਹੋਰ ਜ਼ਿਆਦਾ ਗੁੱਸਾ ਹੋ ਗਏ। ਇੱਕ ਸ਼ਾਮ ਗੁਰਤੇਜ ਜਦੋਂ ਅਮਰਜੀਤ ਸਰ ਦੇ ਘਰੋਂ ਵਾਪਸ ਆਇਆ ਤਾਂ ਮਾਮੀ ਨੇ ਉਸ ਨੂੰ ਬੜੇ ਝਿੜਕਦੇ ਹੋਏ ਕਿਹਾ, ਤੂੰ ਕੀ ਸੋਚਿਆ ਸੀ ਕਿ ਤੂੰ ਪੜ੍ਹੇਂਗਾ ਲਿਖੇਂਗਾ? ਬਿਲਕੁਲ ਗਲਤਫਹਿਮੀ ਹੈ। ਹੁਣ ਤੂੰ ਵੱਡਾ ਹੋ ਗਿਆ ਹੈ, 8ਵੀਂ ਜਮਾਤ ਦੇ ਵਿੱਚ ਹੈ, ਹੁਣ ਤੇਰਾ ਪੜ੍ਹਨਾ ਲਿਖਣਾ ਬੰਦ ਹੈ। ਅੱਜ ਤੋਂ ਤੂੰ ਸਾਡੇ ਨਾਲ ਖੇਤਾਂ ਵਿੱਚ ਜਾਇਆ ਕਰ। ਦੇਖ ਤੇਰਾ ਮਾਮਾ ਜਿਹੜਾ ਹੈ ਖੇਤਾਂ ਦੇ ਵਿੱਚ ਇਕੱਲੀ ਮਿਹਨਤ ਕਰਦਾ ਹੈ, ਤੁਹਾਡਾ ਢਿੱਡ ਭਰਦਾ ਹੈ। ਤੇਰਾ ਨਹੀਂ ਫਰਜ਼ ਬਣਦਾ ਵੀ ਆਪਣੇ ਮਾਮੇ ਦੀ ਮਦਦ ਕਰੇ। ਕਦੋਂ ਤੱਕ ਸਾਡੀ ਮਿਹਨਤ ਦੀਆਂ ਫ੍ਰੀ ਦੀਆਂ ਰੋਟੀਆਂ ਪਾੜੇਂਗਾ? ਕੰਮ ਕਰਵਾਇਆ ਕਰ, ਸਿਰਫ ਰੋਟੀ ਪਾਣੀ ਖਾਣ ਲਈ ਘਰ ਆਇਆ ਕਰ, ਬਾਕੀ ਖੇਤਾਂ ਦੇ ਵਿੱਚ ਜਾਇਆ ਕਰ। ਮਾਮੇ ਦੀਆਂ ਗੱਲਾਂ ਸੁਣ ਕੇ ਗੁਰਤੇਜ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸਨੇ ਮਾਮੀ ਨੂੰ ਕਿਹਾ, ਮਾਮੀ ਜੀ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਬੋਝ ਸਮਝਦੇ ਹੋ, ਪਰ ਮੈਂ ਹਮੇਸ਼ਾ ਤੁਹਾਡਾ ਸਤਿਕਾਰ ਕਰਾਂਗਾ, ਪਰ ਮੈਂ ਆਪਣੀ ਪੜ੍ਹਾਈ ਕਿਸੇ ਵੀ ਹਾਲਤ ਵਿੱਚ ਛੱਡਣੀ ਨਹੀਂ ਹੈ। ਉਸ ਦੀਆਂ ਗੱਲਾਂ ਸੁਣ ਕੇ ਮਾਮੀ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਗਈ। ਉਸਨੇ ਗੁਰਤੇਜ ਨੂੰ ਕਿਹਾ, ਤੂੰ ਅੱਜ ਤੋਂ ਸਾਡੇ ਘਰ ਨਹੀਂ ਆਵੇਂਗਾ, ਜਾਂ ਨਿਕਲ ਜਾ ਇੱਥੋਂ, ਦੇਖਦੇ ਹਾਂ ਕਿੱਥੇ ਰਹੇਂਗਾ, 4 ਦਿਨ ਭੁੱਖਾ ਰਹੇਂਗਾ, ਆਪੇ ਅਕਲ ਆ ਜਾਵੇਗੀ, ਤੇਰੀ ਪੜ੍ਹਾਈ ਦਾ ਭੂਤ ਮਿੰਟਾਂ ਦੇ ਵਿੱਚ ਉਤਰ ਜਾਣਾ ਹੈ। ਜਾਂ ਚਲਾ ਜਾ ਇੱਥੋਂ, ਜਿੱਥੇ ਜਾਣਾ ਹੈ ਜਾ, ਜਿਹੜੇ ਦੋਸਤ ਕੋਲ ਜਾਣਾ ਹੈ ਉੱਥੇ ਰਹਿ, ਬਸ ਇੱਥੇ ਮੁੜ ਕੇ ਨਾ ਆਈਂ। ਤੂੰ ਹੁਣ ਸਾਡੇ ਤੇ ਬੋਝ ਨਹੀਂ ਹੈ, ਜਾ ਹੁਣ ਤੂੰ ਆਜ਼ਾਦ ਹੈ। ਮਾਮੀ ਦੀਆਂ ਗੱਲਾਂ ਸੁਣ ਕੇ ਗੁਰਤੇਜ ਹੈਰਾਨ ਰਹਿ ਗਿਆ। ਉਸਨੇ ਜਗਮੀਤ ਅਤੇ ਹਰਦੀਪ ਨੂੰ ਇਸ ਬਾਰੇ ਦੱਸਿਆ। ਉਹਨਾਂ ਨੇ ਗੁਰਤੇਜ ਨੂੰ ਹਿੰਮਤ ਦਿੱਤੀ। ਹਰਦੀਪ ਨੇ ਉਸ ਨੂੰ ਕਿਹਾ, ਗੁਰਤੇਜ ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਹਾਂ, ਅਸੀਂ ਤਿੰਨੇ ਇਕੱਠੇ ਪੜ੍ਹਾਂਗੇ। ਹਰਦੀਪ ਦੇ ਪਿਤਾ, ਜੋ ਕਿ ਇੱਕ ਬੜੇ ਧਾਰਮਿਕ ਅਤੇ ਦਿਆਲੂ ਇਨਸਾਨ ਸਨ, ਉਹ ਮੰਨ ਗਏ। ਉਹਨਾਂ ਨੇ ਗੁਰਤੇਜ ਨੂੰ ਆਪਣੇ ਕੋਲ ਰੱਖਿਆ। ਬੇਟਾ, ਤੂੰ ਚਿੰਤਾ ਨਾ ਕਰ, ਤੂੰ ਇੱਥੇ ਰਹਿ ਸਕਦਾ ਹੈ, ਇੱਥੇ ਤੇਰੇ ਨਾਲ ਕੋਈ ਵਿਤਕਰਾ ਨਹੀਂ ਕਰੇਗਾ, ਤੂੰ ਆਰਾਮ ਨਾਲ ਪੜ੍ਹ। ਅਤੇ ਉਸ ਨੂੰ ਆਪਣੇ ਬੇਟੇ ਵਾਂਗ ਪਾਲਿਆ। ਗੁਰਤੇਜ ਆਪਣੇ ਦੋਸਤਾਂ ਜਗਮੀਤ ਅਤੇ ਹਰਦੀਪ ਨਾਲ ਦਿਨ ਰਾਤ ਪੜ੍ਹਾਈ ਕਰਦਾ। ਉਹ 8ਵੀਂ ਜਮਾਤ ਦੇ ਵਿੱਚ ਸਨ। ਇੱਕ ਦਿਨ ਉਹਨਾਂ ਦੇ ਅਧਿਆਪਕ ਅਮਰਜੀਤ ਸਰ ਨੇ ਉਹਨਾਂ ਨੂੰ ਪੁੱਛਿਆ, ਤੁਹਾਡਾ ਭਵਿੱਖ ਦਾ ਸੁਪਨਾ ਕੀ ਹੈ? ਕੀ ਬਣਨਾ ਚਾਹੁੰਦੇ ਹੋ? ਵੱਡੇ ਹੋ ਕੇ ਕਿਹੜੇ ਮੁਕਾਮ ਤੇ ਪਹੁੰਚਣਾ ਹੈ? ਗੁਰਤੇਜ ਨੇ ਅੱਗੇ ਆ ਕੇ ਕਿਹਾ, ਸਰ, ਮੈਂ ਤਾਂ IAS ਅਫਸਰ ਬਣਾਂਗਾ, ਮੈਂ ਦੇਸ਼ ਦੀ ਸੇਵਾ ਕਰਾਂਗਾ, ਦੇਸ਼ ਲਈ ਕੁਝ ਕਰਾਂਗਾ, ਮੈਨੂੰ ਲੋਕ ਸਲੂਟ ਕਰਿਆ ਕਰਨਗੇ, ਨਾਲ ਹੀ ਸਲੂਟ ਮੇਰੀ ਦਸਤਾਰ ਨੂੰ ਹੋਵੇਗਾ, ਮੇਰੀ ਸ਼੍ਰੀ ਸਾਹਿਬ ਨੂੰ ਹੋਵੇਗਾ। ਬਹੁਤ ਘੱਟ ਲੋਕ ਹਨ ਜੋ ਕਿ Gursikh ਹੋ ਕੇ ਇਸ ਪਾਸੇ ਜਾਂਦੇ ਹਨ। ਮੈਂ ਨਕਸ਼ਾ ਬਦਲਾਂਗਾ ਅਤੇ ਪੰਜਾਬ ਨੂੰ ਨਵੇਂ ਸਿਰੇ ਤੇ ਲੈ ਕੇ ਜਾਵਾਂਗਾ। ਲੋਕ ਵੀ ਦੇਖਣਗੇ ਵੀ ਉਹ ਦੇਖੋ, ਇੱਕ ਸਰਦਾਰ IAS ਅਫਸਰ ਆ ਰਿਹਾ ਹੈ। ਉਸ ਦੀਆਂ ਗੱਲਾਂ ਸੁਣ ਕੇ ਅਮਰਜੀਤ ਸਰ ਬੜੇ ਹੈਰਾਨ ਰਹਿ ਗਏ ਵੀ ਐਡੀ ਛੋਟੀ ਉਮਰ ਅਤੇ ਇੰਨੇ ਵੱਡੇ ਸੁਪਨੇ। ਉਹਨਾਂ ਨੇ ਗੁਰਤੇਜ ਨੂੰ ਕਿਹਾ, ਤੂੰ ਬੜਾ ਮਿਹਨਤੀ ਹੈ ਅਤੇ ਸਮਝਦਾਰ ਮੁੰਡਾ ਹੈ, ਜੇ ਤੂੰ ਮਿਹਨਤ ਕਰੇਗਾ ਤਾਂ ਜ਼ਰੂਰ ਆਪਣਾ ਸੁਪਨਾ ਪੂਰਾ ਕਰੇਗਾ ਅਤੇ ਇੱਕ ਦਿਨ ਇੱਕ Gursikh ਸਰਦਾਰ IAS ਅਫਸਰ ਬਣੇਗਾ। 10ਵੀਂ ਜਮਾਤ ਦੇ ਵਿੱਚ ਗੁਰਤੇਜ ਨੇ ਬਹੁਤ ਹੀ ਚੰਗੇ ਨੰਬਰ ਹਾਸਲ ਕੀਤੇ। ਉਸਨੇ ਆਪਣੇ ਪਿੰਡ ਦੇ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਮਾਮੇ ਮਾਮੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਖੁਸ਼ ਹੋ ਗਏ, ਕੋਈ ਗੱਲ ਨਹੀਂ, ਮੁੰਡਾ ਚੰਗੀ ਪੜ੍ਹਾਈ ਕਰ ਰਿਹਾ ਹੈ। ਗੁਰਤੇਜ ਦਾ IAS ਅਫਸਰ ਬਣਨ ਦਾ ਸੁਪਨਾ ਹੋਰ ਵੀ ਪੱਕਾ ਹੋ ਗਿਆ। ਉਹ ਜਗਮੀਤ ਅਤੇ ਹਰਦੀਪ ਨਾਲ ਪੜ੍ਹਦਾ ਸੀ। ਉਹ ਜਗਮੀਤ ਅਤੇ ਹਰਦੀਪ ਤੋਂ ਸਿੱਖਦਾ ਵੀ ਕਿਵੇਂ ਪੜ੍ਹਨਾ ਹੈ ਅਤੇ ਤਿਆਰੀ ਕਿਵੇਂ ਕਰਨੀ ਹੈ। ਹਰਦੀਪ ਨੇ ਕਿਹਾ, ਗੁਰਤੇਜ, ਤੂੰ ਤਾਂ ਬੜਾ ਮਿਹਨਤੀ ਹੈ, ਤੂੰ ਤਾਂ ਅਮਰਜੀਤ ਸਰ ਨਾਲੋਂ ਵੀ ਜ਼ਿਆਦਾ ਪੜ੍ਹਦਾ ਹੈ। ਗੁਰਤੇਜ ਨੇ ਕਿਹਾ, ਹਰਦੀਪ, ਮੈਂ ਤਾਂ ਸਿਰਫ ਸਿੱਖਦਾ ਹਾਂ, ਮੈਂ ਤਾਂ ਸਿਰਫ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦਾ ਹਾਂ। ਜਗਮੀਤ ਨੇ ਕਿਹਾ, ਸਹੀ ਕਹਿ ਰਿਹਾ ਹੈ ਗੁਰਤੇਜ, ਤੂੰ ਤਾਂ ਬੜਾ ਮਿਹਨਤੀ ਹੈ। ਉਹ ਤਿੰਨੋਂ ਦੋਸਤ ਹਮੇਸ਼ਾ ਨਾਲ ਨਾਲ ਪੜ੍ਹਦੇ। ਉਹਨਾਂ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਮਿਹਨਤ ਕੀਤੀ। ਉਹ ਤਿੰਨੇ ਦੋਸਤ UPSC ਦਾ ਪੇਪਰ ਦਿੰਦੇ ਹਨ। ਸ਼ੁਰੂ ਦੇ ਵਿੱਚ ਪਹਿਲੇ ਅਟੈਂਪਟ ਦੇ ਵਿੱਚ ਹੀ ਉਹਨਾਂ ਦੀ ਮਿਹਨਤ ਜਿਹੜੀ ਹੈ ਰੰਗ ਲਿਆਉਂਦੀ ਹੈ, ਕਿਉਂਕਿ ਬੜੀ ਉਹਨਾਂ ਨੇ ਮਿਹਨਤ ਕੀਤੀ, ਦਿਨ ਰਾਤ ਪੜ੍ਹਾਈ ਕੀਤੀ, ਦਿਨ ਦੇ ਵਿੱਚ 14-14 ਘੰਟੇ, 16-16 ਘੰਟੇ ਪੜ੍ਹਾਈ ਕੀਤੀ, ਸੌਣਾ ਛੱਡਿਆ, ਆਪਣੇ ਆਪ ਨੂੰ ਆਪਣੇ ਤੋਂ ਹੀ ਜੁਦਾ ਕਰ ਲਿਆ, ਸਭ ਕੁਝ ਭੁੱਲ ਗਏ, ਹਨੇਰੇ ਕਮਰਿਆਂ ਦੇ ਵਿੱਚ ਪੜ੍ਹਾਈ ਕੀਤੀ। ਲੇਕਿਨ ਉਹਨਾਂ ਤਿੰਨਾਂ ਦੇ ਵਿੱਚੋਂ ਦੋ ਦਾ ਸਿਲੈਕਸ਼ਨ ਜਿਹੜਾ ਹੈ ਉਹ UPSC ਦੇ ਪੇਪਰ ਦੇ ਵਿੱਚ ਹੋ ਜਾਂਦਾ ਹੈ। ਦੋਨੇ ਜਿਹੜੇ ਹਨ IAS ਅਫਸਰ ਬਣ ਜਾਂਦੇ ਹਨ। ਤੀਜਾ ਬੜਾ ਨਿਰਾਸ਼ ਹੁੰਦਾ ਹੈ ਅਤੇ ਉਹਨਾਂ ਨੂੰ ਹੌਸਲਾ ਦਿੰਦੇ ਹਨ, ਕੋਈ ਗੱਲ ਨਹੀਂ, ਤੇਰੀ ਪੜ੍ਹਾਈ ਦੇ ਵਿੱਚ ਬੜਾ ਦਮ ਹੈ, ਅਸੀਂ ਤੇਰੀ ਮਦਦ ਕਰਾਂਗੇ, ਤੂੰ ਵੀ ਸਾਡੇ ਵਰਗਾ ਅਫਸਰ ਬਣੇਗਾ। ਉਹ ਵੀ ਮਿਹਨਤ ਕਰਦਾ ਹੈ ਅਤੇ 2 ਕੁ ਸਾਲ ਠਹਿਰ ਕੇ ਉਸ ਦਾ ਵੀ ਸਿਲੈਕਸ਼ਨ ਜਿਹੜਾ ਹੈ ਉਹ UPSC ਦੇ ਵਿੱਚ ਯਾਨੀ IAS ਵਜੋਂ ਹੋ ਜਾਂਦਾ ਹੈ। ਤਿੰਨਾਂ ਨੇ ਬੜੀ ਮਿਹਨਤ ਕੀਤੀ ਅਤੇ ਅਮਰਜੀਤ ਸਰ ਦੇ ਸਫਲ ਪ੍ਰਯਾਸ ਜਿਹੜੇ ਹਨ ਉਹਨਾਂ ਤਿੰਨਾਂ ਨੂੰ IAS ਅਫਸਰ ਬਣਾ ਦਿੰਦੇ ਹਨ। ਉਹਨਾਂ ਨੇ ਆਪਣੀ ਸਫਲਤਾ ਦੀ ਕਹਾਣੀ ਲੋਕਾਂ ਨਾਲ ਸਾਂਝੀ ਕੀਤੀ। ਤਿੰਨਾਂ ਦੇ ਇੰਟਰਵਿਊ ਹੋਏ ਵੀ ਤਿੰਨੇ ਦੋਸਤ ਜਿਹੜੇ ਹਨ ਇੱਕੋ ਕਮਰੇ ਦੇ ਵਿੱਚ ਬੈਠ ਕੇ ਕਿਵੇਂ ਜਿਹੜੇ ਹਨ ਇੰਨੇ ਵੱਡੇ ਅਹੁਦਿਆਂ ਤੇ ਪਹੁੰਚੇ ਹਨ। ਤਿੰਨਾਂ ਦੇ ਇੰਟਰਵਿਊ ਅਖਬਾਰਾਂ ਦੇ ਵਿੱਚ ਛਪਦੇ ਹਨ, ਲੋਕ ਬੜੀ ਪ੍ਰੇਰਣਾ ਲੈਂਦੇ ਹਨ, ਵੱਡੇ ਅਫਸਰ ਬਣ ਚੁੱਕੇ ਹਨ। ਆਸ-ਪਾਸ ਦੇ ਪਿੰਡਾਂ ਵਾਲੇ ਲੋਕ ਉਹਨਾਂ ਨੂੰ ਜਾਣਦੇ ਹਨ। ਮਾਮਾ ਮਾਮੀ ਜੋ ਕਿ ਪਹਿਲਾਂ ਗੁਰਤੇਜ ਨਾਲ ਬੜੀ ਨਫ਼ਰਤ ਕਰਦੇ ਸਨ, ਹੁਣ ਗੁਰਤੇਜ ਦੇ ਕੋਲ ਆਉਂਦੇ ਇੰਜ ਦਿਖਾਉਂਦੇ ਹਨ ਵੀ ਤੂੰ ਤਾਂ ਸਾਨੂੰ ਭੁੱਲ ਗਿਆ ਹੈ, ਅਸੀਂ ਤੇਰੇ ਲਈ ਕੀ ਕੁਝ ਨਹੀਂ ਕੀਤਾ। ਇੰਜ ਦਿਖਾਉਂਦੇ ਹਨ ਜਿਵੇਂ ਗੁਰਤੇਜ ਅੱਜ ਜੋ ਵੀ ਹੈ ਉਹਨਾਂ ਕਰਕੇ ਹੈ। ਗੁਰਤੇਜ ਵੀ ਉਹਨਾਂ ਦਾ ਸਤਿਕਾਰ ਕਰਦਾ ਹੈ ਕਿਉਂਕਿ ਉਸਦੇ ਸੰਸਕਾਰ ਜਿਹੜੇ ਹਨ ਉਹ ਇਸ ਤਰ੍ਹਾਂ ਦੇ ਨਹੀਂ ਹਨ। ਵੱਡਿਆਂ ਨੂੰ ਭੁੱਲ ਜਾਵੇ, ਭਾਵੇਂ ਉਹਨਾਂ ਨੇ ਜੋ ਮਰਜ਼ੀ ਕੀਤਾ ਹੋਵੇ, ਉਹਨਾਂ ਦੇ ਨਾਲ ਖੜਦਾ ਹੈ ਅਤੇ ਆਪਣੇ ਮਾਮਾ ਮਾਮੀ ਦਾ ਸਹਾਰਾ ਬਣਦਾ ਹੈ। ਭਲਾ ਜੋ ਵੀ ਹੈ, ਹੁਣ ਉਹੀ ਤਾਂ ਹਨ ਜੋ ਉਸਦੇ ਵੱਡਿਆਂ ਵਿੱਚੋਂ ਬਚੇ ਹਨ। ਉਹ ਉਹਨਾਂ ਦਾ ਸਤਿਕਾਰ ਕਰਦਾ ਹੈ। ਜਦੋਂ ਵੀ ਆਉਂਦੇ ਹਨ, ਉਹਨਾਂ ਨੂੰ ਬੜੇ ਸਤਿਕਾਰ ਨਾਲ ਉੱਥੇ ਬਿਠਾਉਂਦਾ ਹੈ। ਬੜੇ ਸਤਿਕਾਰ ਨਾਲ ਆਪਣੇ ਨੌਕਰਾਂ ਚਾਕਰਾਂ ਨੂੰ ਹੁਕਮ ਦਿੰਦਾ ਹੈ ਵੀ ਇਹਨਾਂ ਦੀ ਚੰਗੀ ਖਾਤਰਦਾਰੀ ਕਰੋ, ਕੋਈ ਕਮੀ ਨਾ ਰਹੇ, ਇਹ ਮੇਰੇ ਮਾਤਾ ਪਿਤਾ ਸਮਾਨ ਹਨ। ਨੌਕਰ ਵੀ ਇਦਾਂ ਕਰਦੇ ਹਨ। ਇਸੇ ਤਰ੍ਹਾਂ ਉਸ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੈ। ਸਵੇਰੇ ਉੱਠਣਾ, ਗੁਰਬਾਣੀ ਦਾ ਪਾਠ ਕਰਨਾ, ਯੋਗਾ ਕਰਨਾ, ਸਿਮਰਨ ਕਰਨਾ ਅਤੇ ਬਾਅਦ ਦੇ ਵਿੱਚ ਆਪਣੀ ਡਿਊਟੀ ਤੇ ਜਾਣਾ। ਉਸ ਦਾ ਸੁਪਨਾ ਸੀ ਵੀ ਮੈਂ ਹੋਰ ਵੱਡਾ ਜਾਵਾਂ, ਮੈਂ ਹੋਰ ਉੱਤੇ ਜਾਵਾਂ ਅਤੇ ਆਪਣੇ ਪੰਜਾਬੀ ਲੋਕਾਂ ਦੀ, ਆਪਣੇ ਲੋਕਾਂ ਦੀ, ਪੂਰੇ ਭਾਰਤ ਦੇ ਲੋਕਾਂ ਦੀ ਮਦਦ ਕਰਾਂ, ਸੇਵਾ ਕਰਾਂ। ਉਹ ਬੜੀ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰਦਾ ਹੈ। ਉਸ ਦਾ ਸੁਪਨਾ ਸੀ ਵੀ ਮੈਂ ਕਿਸੇ ਦਿਨ ਪ੍ਰਧਾਨ ਮੰਤਰੀ ਆਫਿਸ ਯਾਨੀ PMO ਦੇ ਵਿੱਚ ਕੰਮ ਕਰਾਂ, ਜਿੱਥੇ ਸ਼ਾਇਦ ਹਰ ਇੱਕ ਅਫਸਰ ਜਿਹੜਾ ਹੈ ਉਹ ਕੰਮ ਕਰਨਾ ਚਾਹੁੰਦਾ ਹੈ। ਪੂਰਾ ਦੇਸ਼ ਜਿਹੜਾ ਹੈ ਉਹ PMO 'ਚੋਂ ਕੰਟਰੋਲ ਹੁੰਦਾ ਹੈ। ਪੂਰੇ ਦੇਸ਼ ਦੀਆਂ ਫਾਈਲਾਂ ਜਿਹੜੀਆਂ ਹਨ PMO ਦਫ਼ਤਰ 'ਚ ਪਹੁੰਚਦੀਆਂ ਹਨ। ਜਿੰਨੇ ਵੱਡੇ ਫੈਸਲੇ ਹੁੰਦੇ ਹਨ ਜਿਸ ਨਾਲ ਲੱਖਾਂ ਕਰੋੜਾਂ ਲੋਕ ਜਿਹੜੇ ਹਨ ਇੱਕੋ ਸਾਈਨ ਦੇ ਨਾਲ ਪ੍ਰਭਾਵਿਤ ਹੁੰਦੇ ਹਨ। ਲੱਖਾਂ ਕਰੋੜਾਂ ਲੋਕ ਜਿਹੜੇ ਹਨ ਇੱਕੋ ਸਾਈਨ ਦੇ ਨਾਲ ਉਹਨਾਂ ਦੀ ਤਕਦੀਰ ਬਦਲੀ ਜਾਂਦੀ ਹੈ। ਉੱਥੇ ਇੰਨੇ ਤਾਕਤਵਰ, ਇੰਨੇ ਪਾਵਰਫੁਲ ਜਗ੍ਹਾ ਤੇ ਜਿੱਥੋਂ ਲੋਕਾਂ ਦੀ ਤਕਦੀਰ ਜਿਹੜੀ ਹੈ ਬਦਲੀ ਜਾ ਸਕਦੀ ਹੈ, ਉੱਥੇ ਜੇਕਰ ਚੰਗੇ ਬੰਦੇ ਪਹੁੰਚਣ, ਜੇਕਰ ਇਮਾਨਦਾਰ ਅਫਸਰ ਜਿਹੜੇ ਹਨ ਉੱਥੇ ਜਾਣ, ਤਾਂ ਸ਼ਾਇਦ ਜਿਹੜਾ ਹੈ ਲੋਕਾਂ ਦੀ ਭਲਾਈ ਹੋ ਸਕਦੀ ਹੈ। ਉਹ PMO ਦਫ਼ਤਰ ਦੇ ਵਿੱਚ ਪਹੁੰਚਣਾ ਚਾਹੁੰਦਾ ਹੈ, ਪਰ ਉਸ ਦੀ ਲਗਨ, ਇਮਾਨਦਾਰੀ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਣ ਦੀ ਕਾਬਲੀਅਤ ਨੇ ਉਸ ਨੂੰ ਬਾਕੀਆਂ ਤੋਂ ਵੱਖਰਾ ਬਣਾਇਆ। ਇੱਕ ਵਾਰ ਇੱਕ ਵੱਡਾ ਪ੍ਰੋਜੈਕਟ ਜਿਹੜਾ ਹੈ ਜੋ ਕਿ ਪਿੰਡਾਂ ਦੇ ਵਿੱਚ ਸਾਫ਼ ਪਾਣੀ ਪਹੁੰਚਾਉਣ ਵਾਲਾ ਸੀ, ਲਾਲ ਫੀਤਾਸ਼ਾਹੀ ਯਾਨੀ ਰੈੱਡ ਟੇਪਿਜ਼ਮ ਵਿੱਚ ਫਸਿਆ ਸੀ। ਫਾਈਲਾਂ ਇੱਕ ਮੇਜ਼ ਤੋਂ ਦੂਜੇ ਮੇਜ਼ ਤੇ ਘੁੰਮ ਰਹੀਆਂ ਸਨ, ਪਰ ਕੋਈ ਵੀ ਫੈਸਲਾ ਨਹੀਂ ਲਿਆ ਜਾ ਰਿਹਾ ਸੀ। ਗੁਰਤੇਜ ਨੇ ਇਹ ਦੇਖਿਆ ਅਤੇ ਉਸ ਨੂੰ ਅਹਿਸਾਸ ਹੋਇਆ ਵੀ ਇਹ ਸਿਰਫ ਕਾਗਜ਼ੀ ਕਾਰਵਾਈ ਨਹੀਂ, ਸਗੋਂ ਲੱਖਾਂ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਸੀ। ਉਸ ਨੇ ਆਪਣੇ ਅਫਸਰ ਨੂੰ ਕਿਹਾ, ਸਰ, ਜੇ ਅਸੀਂ ਇਸ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਅਸਲ ਦੇ ਵਿੱਚ ਨਹੀਂ ਲਿਆਵਾਂਗੇ ਤਾਂ ਪਿੰਡਾਂ ਵਿੱਚ ਲੋਕ ਜਿਹੜੇ ਹਨ ਬਿਮਾਰੀਆਂ ਨਾਲ ਮਰ ਜਾਣਗੇ। ਇਹ ਸਿਰਫ ਫਾਈਲ ਨਹੀਂ ਸੀ, ਇਹ ਸਾਰੇ ਲੋਕਾਂ ਦੀ ਜ਼ਿੰਦਗੀ ਸੀ। ਸਾਨੂੰ ਕੁਝ ਕਰਨਾ ਚਾਹੀਦਾ ਹੈ। ਗੁਰਤੇਜ ਦੀ ਇਸ ਸਿੱਧੀ ਗੱਲ ਨੇ ਉਸਦੇ ਸੀਨੀਅਰ ਨੂੰ ਬੜਾ ਪ੍ਰਭਾਵਿਤ ਕੀਤਾ। ਉਸਨੇ ਗੁਰਤੇਜ ਨੂੰ ਇਸ ਪ੍ਰੋਜੈਕਟ ਦੀ ਜ਼ਿੰਮੇਵਾਰੀ ਦਿੱਤੀ। ਗੁਰਤੇਜ ਨੇ ਸਿੱਧੇ ਤੌਰ ਤੇ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਵਿਚਕਾਰਲੇ ਲਿੰਕਾਂ ਨੂੰ ਖਤਮ ਕੀਤਾ ਅਤੇ ਯਕੀਨੀ ਬਣਾਇਆ ਵੀ ਫੰਡ ਜਿਹੜਾ ਹੈ ਸਹੀ ਸਮੇਂ ਅਤੇ ਸਹੀ ਜਗ੍ਹਾ ਤੇ ਪਹੁੰਚੇ ਅਤੇ ਵਿਚਾਲੇ ਜਿਹੜੇ ਹਨ ਉਹ ਲੋਕਾਂ ਦੀ ਗਿਣਤੀ ਘੱਟ ਹੋਵੇ, ਤਾਂ ਕਿ ਪੂਰਾ ਫੰਡ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚ ਸਕੇ, ਨਾ ਕਿ ਵਿਚਾਲੜੇ ਅਫਸਰ ਜਿਹੜੇ ਹਨ ਉਹ ਆਪਣੀਆਂ ਜੇਬਾਂ ਦੇ ਵਿੱਚ ਪਾ ਦੇਣ। ਇਸ ਪ੍ਰੋਜੈਕਟ ਦੀ ਸਫਲਤਾ ਨੇ ਉਸ ਦੀ ਪਛਾਣ ਬਣਾਈ। ਉਸ ਦੀ ਅਥਾਹ ਸਮਰੱਥਾ ਅਤੇ ਜ਼ਮੀਨੀ ਪੱਧਰ ਤੇ ਕੰਮ ਕਰਨ ਦੀ ਪ੍ਰਵਿਰਤੀ ਨੂੰ ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਨੋਟਿਸ ਕੀਤਾ। ਕੁਝ ਸਾਲਾਂ ਬਾਅਦ ਉਸ ਨੂੰ ਇੱਕ ਖਾਸ ਪ੍ਰੋਜੈਕਟ ਲਈ PMO ਵਿੱਚ ਤਾਇਨਾਤ ਕੀਤਾ ਗਿਆ। ਹੁਣ ਉਸ ਦੀ ਡਿਊਟੀ ਜਿਹੜੀ ਹੈ ਉਹ PMO ਦੇ ਵਿੱਚ ਹੈ। ਉਸ ਦਾ ਸੁਪਨਾ ਜਿਹੜਾ ਹੈ ਉਹ ਸਾਕਾਰ ਹੋ ਗਿਆ ਹੈ। ਉਸ ਦਾ ਸੁਪਨਾ ਜੋ ਕਿ PMO ਦਫ਼ਤਰ ਦੇ ਵਿੱਚ ਕੰਮ ਕਰਨ ਦਾ ਸੀ, ਜੋ ਕਿ ਸ਼ਾਇਦ ਹਰ ਇੱਕ ਵੱਡੇ ਅਫਸਰ ਦਾ ਸੁਪਨਾ ਹੁੰਦਾ ਹੈ ਵੀ ਕਿਸੇ ਤਰੀਕੇ ਨਾਲ ਉੱਥੇ ਮੁਕਾਮ ਦੇ ਵਿੱਚ ਪਹੁੰਚ ਜਾਵੇ ਜਿਸ ਨਾਲ ਜਿਹੜੀ ਹੈ ਹੋਰ ਪਾਵਰ ਹੱਥ ਦੇ ਵਿੱਚ ਆਵੇ। ਅਤੇ ਜਿਹੜੇ ਇਮਾਨਦਾਰ ਹਨ ਉਹ ਇਹ ਸੋਚਦੇ ਹਨ ਵੀ ਉੱਥੇ ਜਾ ਕੇ ਆਪਾਂ ਸੇਵਾ ਕਰਾਂਗੇ, ਬਾਕੀ ਜਿਹੜੇ ਨੇ ਸੋਚਦੇ ਹਨ ਵੀ ਉੱਥੇ ਮੋਟੀ ਕਮਾਈ ਆਵੇਗੀ, ਕਿਉਂਕਿ ਹਜ਼ਾਰਾਂ ਕਰੋੜਾਂ ਦੇ ਵਿੱਚ ਫਾਈਲਾਂ ਉੱਥੇ ਘੁੰਮਦੀਆਂ ਹਨ, ਜੇਕਰ ਉੱਥੇ ਰਵਾਂਗੇ ਤਾਂ ਸਾਡੀ ਜਿਹੜੀ ਹੈ ਜ਼ਿੰਦਗੀ ਬਦਲ ਜਾਵੇਗੀ, ਪੂਰੇ ਦੇਸ਼ ਦਾ ਭਵਿੱਖ ਜਿਹੜਾ ਹੈ ਉਹ ਸਾਡੇ ਹੱਥਾਂ ਦੇ ਵਿੱਚ ਹੋਵੇਗਾ, ਜੋ ਕੁਝ ਕਰਨਾ ਚਾਹਾਂਗੇ ਉਹ ਕਰ ਸਕਦੇ ਹਾਂ। ਬਾਕੀ ਤੁਸੀਂ ਸਮਝਦਾਰ ਹੋ, ਬਹੁਤ ਘੱਟ ਅਫਸਰ ਅਜਿਹੇ ਹੁੰਦੇ ਹਨ ਜੋ ਕਿ ਇਮਾਨਦਾਰੀ ਨਾਲ ਕੰਮ ਕਰਦੇ ਹਨ, ਜੋ ਕਿ ਸੱਚਮੁੱਚ ਰੱਬ ਤੋਂ ਡਰਦੇ ਹਨ, ਕਿਉਂਕਿ ਇਹੋ ਜਿਹੇ ਅਹੁਦੇ ਤੇ ਪਹੁੰਚ ਕੇ ਬੰਦਾ ਰੱਬ ਨੂੰ ਟੱਬ ਸਮਝਣ ਲੱਗ ਜਾਂਦਾ ਹੈ, ਰੱਬ ਨੂੰ ਵੀ ਮਾੜਾ ਕਹਿੰਦਾ ਹੈ, ਆਪਣੇ ਆਪ ਨੂੰ ਰੱਬ ਤੋਂ ਉੱਚਾ ਸਮਝਦਾ ਹੈ, ਰੱਬ ਭੁੱਲ ਜਾਂਦਾ ਹੈ, ਹੰਕਾਰ ਦੇ ਵਿੱਚ ਆ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਕੰਮ ਕਰਦਾ ਹੈ, ਇਹੋ ਜਿਹੇ ਇਹੋ ਜਿਹੇ ਗੁਨਾਹ ਕਰਦਾ ਹੈ, ਜਿਸ ਨੂੰ ਸ਼ਾਇਦ ਸੁਣ ਕੇ ਵੀ ਕਈਆਂ ਦੇ ਰੌਂਗਟੇ ਖੜੇ ਹੋ ਜਾਂਦੇ ਹਨ। ਚੰਗਾ ਇਨਸਾਨ ਇਹੋ ਜਿਹੇ ਮਾੜੇ ਕੰਮਾਂ ਨੂੰ ਸੁਣ ਵੀ ਨਹੀਂ ਸਕਦਾ, ਇਹੋ ਜਿਹੇ ਮਾੜੇ ਕੰਮ ਜਿਹੜੇ ਹਨ ਉੱਥੇ ਹੁੰਦੇ ਹਨ। ਹਾਂਜੀ, ਪੀਐਮਓ ਦੇ ਵਿੱਚ ਪਹੁੰਚ ਕੇ ਗੁਰਤੇਜ ਨੂੰ ਦਿਖਦਾ ਹੈ ਵੀ ਪੀਐਮਓ ਦੀ ਦੁਨੀਆ ਬਿਲਕੁਲ ਵੱਖਰੀ ਹੈ। ਇਹ ਸਿਰਫ ਸਿਆਸੀ ਫੈਸਲਿਆਂ ਦਾ ਕੇਂਦਰ ਨਹੀਂ ਹੈ, ਸਗੋਂ ਨੀਤੀਆਂ ਬਣਾਉਣਾ, ਉਹਨਾਂ ਨੂੰ ਲਾਗੂ ਕਰਨਾ ਅਤੇ ਦੇਸ਼ ਦੇ ਸਭ ਤੋਂ ਵੱਡੇ ਚੁਣੌਤੀਆਂ ਨੂੰ ਹੱਲ ਕਰਨ ਦਾ ਕੇਂਦਰ ਸੀ। ਗੁਰਤੇਜ ਨੇ ਇੱਥੇ ਬਹੁਤ ਕੁਝ ਸਿੱਖਿਆ। ਉਸਨੇ ਸਿੱਖਿਆ ਕਿਵੇਂ ਦੇਸ਼ ਦੇ ਵੱਡੇ ਅਫਸਰ ਕੰਮ ਕਰਦੇ ਹਨ। ਉਹ ਹਮੇਸ਼ਾ ਪ੍ਰਧਾਨ ਮੰਤਰੀ ਦੇ ਨਾਲ ਬੈਠਦਾ ਅਤੇ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੰਦਾ। ਇੱਕ ਦਿਨ ਪ੍ਰਧਾਨ ਮੰਤਰੀ ਨੇ ਗੁਰਤੇਜ ਨੂੰ ਪੁੱਛਿਆ ਵੀ ਗੁਰਤੇਜ, ਤੈਨੂੰ ਇੱਥੇ ਕੰਮ ਕਰਦੇ ਨੂੰ ਕਿਵੇਂ ਲੱਗਦਾ ਹੈ? ਕੀ ਤੂੰ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਦਾ ਹੈ? ਗੁਰਤੇਜ ਨੇ ਜਵਾਬ ਦਿੱਤਾ, ਸਰ, ਮੈਨੂੰ ਇੱਥੇ ਕੰਮ ਕਰਦੇ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਆਪਣੇ ਪਿੰਡ ਦੇ ਲੋਕਾਂ ਦੀ ਮਦਦ ਕਰ ਸਕਦਾ ਹਾਂ, ਆਪਣੇ ਲੋਕਾਂ ਦੀ, ਆਪਣੇ ਭਾਈਚਾਰੇ ਦੀ, ਇਹ ਮੇਰਾ ਸੁਪਨਾ ਹੈ। ਗੁਰਤੇਜ ਨੇ ਪੀਐਮਓ ਦੇ ਵਿੱਚ ਕੰਮ ਕਰਦੇ ਹੋਏ ਆਪਣੀਆਂ ਜੜ੍ਹਾਂ ਨੂੰ ਯਾਦ ਰੱਖਿਆ। ਉਹ ਹਮੇਸ਼ਾ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਦਾ। ਉਹ ਜਾਣਦਾ ਸੀ ਵੀ ਇੱਕ ਛੋਟੀ ਜਿਹੀ ਨੀਤੀ ਵੀ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦੀ ਹੈ, ਜਿੱਥੇ ਇੱਥੇ ਪਹੁੰਚਦੇ ਸਾਰ ਲੋਕਾਂ ਦੀ ਜਾਇਦਾਦ ਜਿਹੜੀ ਹੈ ਉਹ ਹਜ਼ਾਰਾਂ ਕਰੋੜਾਂ ਦੇ ਵਿੱਚ ਪਹੁੰਚ ਜਾਂਦੀ ਹੈ। ਗੁਰਤੇਜ ਦੇ ਕੋਲ ਅਜੇ ਵੀ ਆਪਣਾ ਖੁਦ ਦਾ ਬਸ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਉਹ ਆਪਣੇ ਪਰਿਵਾਰ ਨਾਲ ਰਹਿੰਦਾ ਅਤੇ ਇੱਕ ਸਰਕਾਰੀ ਮਕਾਨ ਹੈ ਜਿੱਥੇ ਉਹ ਪੀਐਮਓ ਦੇ ਲਈ ਕੰਮ ਕਰਦਾ ਸੀ। ਉਸ ਦਾ ਆਪਣਾ ਮਕਾਨ ਤਾਂ ਪੰਜਾਬ ਦੇ ਵਿੱਚ ਅਜੇ ਵੀ ਆਪਣੇ ਪਿੰਡ ਦੇ ਵਿੱਚ ਸੀ, ਜਿੱਥੇ ਉਸ ਦਾ ਜੱਦੀ ਪੁਸ਼ਤੀ ਘਰ ਸੀ, ਲੇਕਿਨ ਪਰਿਵਾਰ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਰਹਿੰਦਾ ਹੈ। ਉਸਨੇ ਇੱਕ ਹੋਰ ਪ੍ਰੋਜੈਕਟ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਜਿਸ ਦਾ ਉਦੇਸ਼ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦੇਣਾ ਸੀ। ਉਸਨੇ ਪੀਐਮਓ ਦੇ ਵਿੱਚ ਕੰਮ ਕਰਦੇ ਹੋਏ ਲੋਕਾਂ ਦੀ ਬੜੀ ਮਦਦ ਕੀਤੀ। ਉਹ ਜਾਣਦਾ ਸੀ ਵੀ ਇੱਕ ਛੋਟੀ ਜਿਹੀ ਮਦਦ ਵੀ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਉਸਨੇ ਬੜੀ ਮਿਹਨਤ ਨਾਲ ਕੰਮ ਕੀਤਾ, ਆਪਣੇ ਲਈ ਪੈਸਾ ਨਹੀਂ ਕਮਾਇਆ ਬਲਕਿ ਇੱਜ਼ਤ ਕਮਾਈ। ਕਈ ਲੋਕ ਜਿਹੜੇ ਹਨ ਉਸ ਦੇ ਨਾਲ ਵਾਲੇ ਉਸ ਤੋਂ ਮੱਚਦੇ ਹਨ, ਉਸ ਤੋਂ ਨਫ਼ਰਤ ਕਰਦੇ ਹਨ ਵੀ ਇਹ ਨਾ ਤਾਂ ਆਪ ਖਾਂਦਾ ਹੈ ਅਤੇ ਕਈ ਵਾਰ ਜਿਹੜਾ ਹੈ ਬਾਕੀ ਜਿਹੜੇ ਹਨ ਖਾਂਦੇ ਹਨ ਉਹਨਾਂ ਦੇ ਵਿੱਚ ਵੀ ਦਿੱਕਤਾਂ ਕਰਦਾ ਹੈ, ਇਸ ਨੂੰ ਹਟਾਇਆ ਜਾਵੇ। ਕਈ ਲੋਕ ਜਿਹੜੇ ਹਨ ਉਸ ਤੇ ਪੈਰ ਖਿੱਚਦੇ ਹਨ, ਲੇਕਿਨ ਗੁਰਤੇਜ ਨੂੰ ਪਰਵਾਹ ਨਹੀਂ ਹੈ। ਉਹ ਜਦੋਂ ਸਵੇਰੇ ਗੁਰਬਾਣੀ ਪੜ੍ਹਦਾ ਤਾਂ ਉਸ ਦਾ ਇਰਾਦਾ ਹੋਰ ਦ੍ਰਿੜ ਹੋ ਜਾਂਦਾ। ਉਸ ਨੂੰ ਲੱਗਦਾ ਸ਼ਾਇਦ ਮੈਂ ਜੋ ਕਰ ਰਿਹਾ ਹਾਂ ਸਹੀ ਕਰ ਰਿਹਾ ਹਾਂ, ਕੋਈ ਗੱਲ ਨਹੀਂ ਹੈ, ਜਿੰਨਾ ਸਮਾਂ ਮੈਂ ਇੱਥੇ ਕੰਮ ਕਰਾਂਗਾ ਮੈਂ ਆਪਣੀ ਇਮਾਨਦਾਰੀ ਰੱਖਾਂਗਾ। ਗੁਰਤੇਜ ਦੀ ਆਤਮਾ ਦੇ ਵਿੱਚ ਇੱਕ ਖਾਲੀਪਣ ਜਿਹਾ ਸੀ, ਜਿਸ ਨੂੰ ਭਰਨ ਲਈ ਉਸਨੇ ਆਪਣੇ ਅੰਦਰ ਇੱਕ ਨਵੀਂ ਸ਼ਾਂਤੀ ਦੀ ਲੋੜ ਮਹਿਸੂਸ ਕੀਤੀ। ਉਸਨੇ ਫੈਸਲਾ ਕੀਤਾ ਵੀ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਜਾਵੇਗਾ। ਉਸਨੇ ਸਿਰਫ 2 ਦਿਨਾਂ ਦੀ ਛੁੱਟੀ ਦੀ ਅਰਜ਼ੀ ਦਿੱਤੀ। ਉਹ ਜਾਣਦਾ ਸੀ ਵੀ ਇੱਕ PMO ਅਫਸਰ ਲਈ 2 ਦਿਨਾਂ ਦੀ ਛੁੱਟੀ ਲੈਣਾ ਵੀ ਕਿੰਨਾ ਮੁਸ਼ਕਲ ਹੈ। ਉਸਨੇ ਆਪਣੀ ਸੁਰੱਖਿਆ ਨੂੰ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਬਾਹਰ ਵਾਲੇ ਪਾਸੇ ਰੁਕਣ ਲਈ ਕਿਹਾ ਅਤੇ ਆਪ ਇਕੱਲਾ ਹੀ ਆਪਣੇ ਪੀਏ ਦੇ ਨਾਲ ਅੰਦਰ ਚਲਾ ਗਿਆ। ਦਰਬਾਰ ਸਾਹਿਬ ਦਾ ਵਾਤਾਵਰਣ ਬੜਾ ਖੂਬਸੂਰਤ ਸੀ। ਉਸ ਦੀਆਂ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਉਸਨੇ ਆਪਣੇ ਨਾਲ ਦੇ ਦੋਸਤ ਹਰਦੀਪ ਅਤੇ ਜਗਮੀਤ ਨੂੰ ਵੀ ਉੱਥੇ ਬੁਲਾਇਆ, ਜੋ ਕਿ ਉਸਦੇ ਇੱਕ ਕਹੇ ਤੇ ਦਰਬਾਰ ਸਾਹਿਬ ਪਹੁੰਚ ਗਏ। ਤਿੰਨੇ ਦੋਸਤ ਅੱਜ ਲੰਬੇ ਸਮੇਂ ਬਾਅਦ ਦਰਬਾਰ ਸਾਹਿਬ ਇਕੱਠਾ ਹਨ। ਤਿੰਨਾਂ ਨੇ ਆਪਣੇ ਨਾਲ ਦੇ ਅਫਸਰ ਜੋ ਕਿ ਉਹਨਾਂ ਦੀ ਸੁਰੱਖਿਆ ਅਤੇ ਮਦਦ ਲਈ ਆਏ ਸਨ, ਉਹਨਾਂ ਨੂੰ ਬਾਹਰ ਕਰ ਦਿੱਤਾ ਵੀ ਤੁਸੀਂ ਆਪਣੀ ਸੇਵਾ ਕਰੋ, ਆਪਣਾ ਘੁੰਮੋ, ਅਸੀਂ ਇੱਥੇ ਆਪ ਸੇਵਾ ਕਰਾਂਗੇ, ਸਿਮਰਨ ਕਰਾਂਗੇ। ਅਸੀਂ ਇੱਥੇ ਕੋਈ ਅਫਸਰ ਬਣ ਕੇ ਰਹਿਣਾ ਨਹੀਂ ਚਾਹੁੰਦੇ। ਬਹੁਤ ਅਫਸਰ ਬਣ ਲਏ ਹਾਂ, ਸਾਰੀ ਉਮਰ ਅਫਸਰ ਬਣ ਕੇ ਬਿਤਾ ਦਿੱਤੀ ਹੈ। ਹੁਣ ਇੱਥੇ ਰਹਿ ਕੇ ਅਸੀਂ ਗੁਰੂ ਸਾਹਿਬ ਦੀ ਸੇਵਾ ਕਰਨਾ ਚਾਹੁੰਦੇ ਹਾਂ, ਗੁਰੂ ਸਾਹਿਬ ਦੀਆਂ ਅਸੀਸਾਂ ਲੈਣੀਆਂ ਹਨ, ਮਨ ਨੂੰ ਸ਼ਾਂਤੀ ਦੇਣੀ ਹੈ। ਸਾਰਿਆਂ ਦੇ ਨਾਲ ਵਾਲੇ ਜਿਹੜੇ ਅਧਿਕਾਰੀ ਹਨ, ਉਹ ਉਹਨਾਂ ਦੀ ਗੱਲ ਸੁਣ ਕੇ ਸਾਈਡ ਹੋ ਜਾਂਦੇ ਹਨ ਵੀ ਚਲੋ ਜਿਵੇਂ ਅਫਸਰਾਂ ਦੀ ਮਰਜ਼ੀ ਹੈ ਉਵੇਂ ਕਰਨ ਦਿਓ। ਸਾਰੇ ਤਿੰਨਾਂ ਨੂੰ ਇਕੱਲਾ ਛੱਡ ਦਿੰਦੇ ਹਨ। ਤਿੰਨੇ ਬੜੇ ਚਿਰ ਬਾਅਦ ਇਕੱਠੇ ਹਨ। ਉਹ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ, ਬਸ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਦੇ ਹਨ, ਬਾਅਦ ਦੇ ਵਿੱਚ ਮੱਥਾ ਟੇਕ ਕੇ ਅਤੇ ਉੱਥੇ ਹੀ ਅੰਦਰ ਕਈ ਘੰਟਿਆਂ ਤੱਕ ਕੀਰਤਨ ਸੁਣਦੇ ਹਨ। ਪਤਾ ਨਹੀਂ ਲੱਗਦਾ ਕਦੋਂ ਸ਼ਾਮ ਹੋ ਗਈ। ਤਿੰਨੇ ਬੜੇ ਇੱਕ ਸ਼ਾਂਤ ਹੋ ਕੇ ਉੱਥੇ ਬੈਠੇ ਹਨ। ਜਿਵੇਂ ਕਿ ਗੱਲਾਂ ਤਾਂ ਬਹੁਤ ਹੁੰਦੀਆਂ ਹਨ, ਗੱਲਾਂ ਫੋਨ ਤੇ ਵੀ ਹੋ ਜਾਂਦੀਆਂ ਹਨ, ਲੇਕਿਨ ਇਹ ਵਕਤ ਜਿਹੜਾ ਹੈ, ਇਹ ਪਲ ਜੋ ਕਿ ਗੁਰੂ ਦੀ ਗੋਦ ਵਿੱਚ ਬੈਠ ਕੇ ਮਿਲਦਾ ਹੈ, ਇਹ ਸ਼ਾਇਦ ਦੁਬਾਰਾ ਨਹੀਂ ਮਿਲਣਾ। ਤਿੰਨੋਂ ਜਿਹੜੇ ਹਨ ਉੱਥੇ ਬੈਠੇ ਰਹਿੰਦੇ ਹਨ। ਬਾਅਦ ਦੇ ਵਿੱਚ ਉਹ ਲੰਗਰ ਹਾਲ ਦੇ ਵਿੱਚ ਜਾਂਦੇ ਹਨ। ਤਿੰਨੇ ਬੜੇ ਮਨ ਨਾਲ ਸੇਵਾ ਕਰਦੇ ਹਨ, ਸਮੇਂ ਦਾ ਧਿਆਨ ਨਹੀਂ ਲੱਗਦਾ ਅਤੇ ਫਿਰ ਜਿਹੜਾ ਹੈ ਦਰਬਾਰ ਸਾਹਿਬ ਦੀ ਸਫਾਈ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਜਿਵੇਂ ਕਿ ਕਈ ਸਾਲ ਪਹਿਲਾਂ ਜਿਹੜੇ ਹਨ ਤਿੰਨੋਂ ਇਕੱਠੇ ਇੱਥੇ ਆਏ ਸਨ ਆਪਣੇ ਅਧਿਆਪਕ ਨਾਲ, ਉਹ ਉਹਨਾਂ ਨੂੰ ਇੱਥੇ ਘੁਮਾਉਣ ਲੈ ਕੇ ਆਏ ਸੀ। ਲੇਕਿਨ ਇੱਥੇ ਪਹੁੰਚ ਕੇ ਜੋ ਉਹਨਾਂ ਨੂੰ ਰੂਹਾਨੀ ਸਬਰ ਮਹਿਸੂਸ ਹੋਇਆ, ਜੋ ਉਹਨਾਂ ਨੂੰ ਰੂਹਾਨੀ ਤਾਕਤ ਉਦੋਂ ਮਹਿਸੂਸ ਹੋਈ ਸੀ, ਸ਼ਾਇਦ ਇੰਨੇ ਸਮੇਂ ਬਾਅਦ ਇੱਥੇ ਦੁਬਾਰਾ ਉਹੀ ਲੱਗ ਰਿਹਾ ਹੈ। ਉਹਨਾਂ ਨੂੰ ਯਾਦ ਵੀ ਨਹੀਂ ਰਹਿੰਦਾ ਵੀ ਉਹ ਕੋਈ ਵੱਡੇ ਅਫਸਰ ਹਨ ਜਾਂ ਕੋਈ ਵੱਡੇ ਅਹੁਦੇ ਤੇ ਹਨ ਜਾਂ ਉਹ ਇੱਕ ਆਮ ਇਨਸਾਨ ਨਹੀਂ ਹਨ। ਬਸ ਉਹ ਆਪਣੇ ਸਧਾਰਨ ਕੁੜਤੇ ਪਜਾਮੇ ਦੇ ਵਿੱਚ ਆਪਣੀਆਂ ਸਧਾਰਨ ਦਸਤਾਨਾਂ ਦੇ ਨਾਲ ਉੱਥੇ ਸੇਵਾ ਕਰਦੇ ਹਨ, ਆਪਣੇ ਬਚਪਨ ਨੂੰ ਯਾਦ ਕਰਦੇ ਹਨ, ਆਪਸ ਦੇ ਵਿੱਚ ਆਪਣੇ ਬਚਪਨ ਦੀਆਂ ਯਾਦਾਂ ਸਾਂਝੀਆਂ ਕਰਦੇ ਹਨ। ਐਸੇ ਤਰ੍ਹਾਂ ਸਮਾਂ ਬੀਤਦਾ ਹੈ। 2 ਦਿਨਾਂ ਦੀ ਛੁੱਟੀ ਖਤਮ ਹੋ ਗਈ ਹੈ, ਲੇਕਿਨ ਤਿੰਨਾਂ ਦੇ ਵਿੱਚੋਂ ਕੋਈ ਵੀ ਜਾਣ ਨੂੰ ਤਿਆਰ ਨਹੀਂ ਹੈ। ਸਾਰੇ ਸੋਚਦੇ ਹਨ ਬਸ ਇੱਕ ਦਿਨ ਹੋਰ, ਇੱਕ ਦਿਨ ਹੋਰ, ਇੰਜ ਕਰਦੇ ਕਰਦੇ 2 ਦਿਨਾਂ ਤੋਂ ਪੂਰਾ ਹਫ਼ਤਾ ਬਣ ਚੁੱਕਿਆ ਹੈ। ਤਿੰਨਾਂ ਨੂੰ ਕੋਈ ਵੀ ਡਰ ਨਹੀਂ ਹੈ, ਕੋਈ ਭੈ ਨਹੀਂ ਹੈ ਵੀ ਸਾਡੀ ਨੌਕਰੀ ਜਿਹੜੀ ਹੈ ਖਤਰੇ ਦੇ ਵਿੱਚ ਜਾ ਸਕਦੀ ਹੈ। ਤਿੰਨਾਂ ਦੇ ਵਿੱਚੋਂ ਇੱਕ ਜਿਹੜਾ ਹੈ ਵਾਪਸ ਚਲਾ ਜਾਂਦਾ ਹੈ। ਉਹ ਚਾਹੁੰਦਾ ਹੈ ਵੀ ਮੈਂ ਜਾ ਕੇ ਆਪਣਾ ਕੰਮ ਸੰਭਾਲਾਂ। ਦੋ ਜਿਹੜੇ ਹਨ ਰਾਜ਼ੀ ਹੁੰਦੇ ਹਨ ਵੀ ਅਸੀਂ ਇੱਥੇ ਰਹਾਂਗੇ, ਇੱਥੇ ਸੇਵਾ ਕਰਾਂਗੇ। ਲੇਕਿਨ ਦੂਜਾ ਵੀ ਜਿਹੜਾ ਹੈ ਹਰਦੀਪ, ਉਹ ਵੀ ਛੱਡ ਕੇ ਚਲਾ ਜਾਂਦਾ ਹੈ। ਬਹੁਤ ਹੋ ਗਿਆ, ਸਾਨੂੰ ਇੱਥੇ ਆਏ ਨੂੰ 10 ਦਿਨ ਹੋ ਗਏ ਹਨ, ਹੁਣ ਮੈਨੂੰ ਜਾਣਾ ਚਾਹੀਦਾ ਹੈ। ਮੇਰੀ ਛੁੱਟੀ ਜਿਹੜੀ ਹੈ ਉਹ ਬਹੁਤ ਘੱਟ ਦਿਨਾਂ ਦੀ ਸੀ, ਮੈਨੂੰ ਜਾ ਕੇ ਆਪਣੇ ਅਫਸਰਾਂ ਨੂੰ ਜਵਾਬ ਦੇਣਾ ਪਵੇਗਾ। ਲੇਕਿਨ ਗੁਰਤੇਜ ਜਿਹੜਾ ਹੈ ਉਸ ਦਾ ਪਤਾ ਨਹੀਂ ਕਿਵੇਂ ਮਨ ਲੱਗਿਆ, ਉਸ ਨੂੰ ਇੰਜ ਲੱਗਿਆ ਨਹੀਂ ਬਸ ਸਾਰੀ ਉਮਰ ਹੋ ਗਈ ਕੰਮ ਕਰਦੇ ਨੂੰ, ਆਪੇ ਜਾ ਕੇ ਦੇਖ ਲਵਾਂਗੇ, ਗੁਰੂ ਸਾਹਿਬ ਦੀ ਸੇਵਾ ਕਰਨੀ ਹੈ, ਗੁਰੂ ਸਾਹਿਬ ਆਪ ਰਾਖੇ ਹਨ, ਆਪ ਮੈਨੂੰ ਬਚਾਉਣਗੇ, ਮੈਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈ, ਮੈਨੂੰ ਭਰੋਸਾ ਰੱਖਣਾ ਚਾਹੀਦਾ ਹੈ, ਕੋਈ ਗੱਲ ਨਹੀਂ ਹੈ, ਫਿਰ ਕੀ ਹੋ ਗਿਆ, 4 ਛੁੱਟੀਆਂ ਹਨ, ਆਪੇ ਮਨਾ ਲਵਾਂਗੇ, ਮੇਰੀ ਤਨਖਾਹ ਚੋਂ ਕੱਟ ਲੈਣਗੇ, ਏਡੀ ਕਿਹੜੀ ਗੱਲ ਹੈ, PMO ਦੇ ਵਿੱਚ ਬਹੁਤ ਸਮਾਂ ਹੋ ਗਿਆ ਕੰਮ ਕਰਦੇ ਨੂੰ, ਵੱਧ ਤੋਂ ਵੱਧ ਮੇਰਾ ਟਰਾਂਸਫਰ ਕਰ ਦੇਣਗੇ, ਹੋਰ ਇਹਨਾਂ ਨੇ ਕੀ ਕਰਨਾ ਹੈ? ਕੋਈ ਗੱਲ ਨਹੀਂ ਹੈ, ਮੈਂ ਇੱਥੇ ਗੁਰੂ ਸਾਹਿਬ ਦੀ ਸੇਵਾ ਕਰਾਂਗਾ। ਸ਼ਾਇਦ ਇਹ ਮੌਕਾ ਦੁਬਾਰਾ ਮਿਲੇ ਨਾ ਮਿਲੇ, ਸ਼ਾਇਦ ਕੱਲ੍ਹ ਆਵੇ ਨਾ ਆਵੇ, ਸ਼ਾਇਦ ਮੇਰੀ ਜ਼ਿੰਦਗੀ ਜਿਹੜੀ ਹੈ ਇਹ ਉਸ ਦੀ ਆਖਰੀ ਸੇਵਾ ਹੋਵੇ, ਮੈਂ ਮੌਕਾ ਗਵਾਉਣਾ ਨਹੀਂ ਚਾਹੁੰਦਾ। ਉੱਥੇ ਸੇਵਾ ਕਰਦਾ ਹੈ, ਉੱਥੇ ਬਾਣੀ ਪੜ੍ਹਦਾ ਹੈ। ਉਸ ਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਵੀ ਮੇਰਾ ਕਿੰਨਾ ਸਮਾਂ ਬੀਤ ਰਿਹਾ ਹੈ। ਬਸ ਉੱਥੇ ਇੰਨਾ ਆਨੰਦ ਬੱਝ ਗਿਆ ਹੈ, ਇੰਨਾ ਸਕੂਨ ਮਿਲ ਰਿਹਾ ਹੈ, ਸ਼ਾਇਦ ਉਸ ਦਾ ਇੱਥੋਂ ਜਾਣ ਤੋਂ ਮਨ ਨਹੀਂ ਕਰ ਰਿਹਾ। ਇੱਕ ਦਿਨ ਉਹ ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ ਤਾਂ ਇੱਕ ਬਜ਼ੁਰਗ ਸਿੱਖ ਅਫਸਰ ਜੋ ਕਿ ਆਮ ਕੱਪੜਿਆਂ ਦੇ ਵਿੱਚ ਸੀ, ਉਸਨੇ ਉਸ ਨੂੰ ਦੇਖਿਆ। ਇਹ ਅਫਸਰ ਬਹੁਤ ਹੀ ਮਸ਼ਹੂਰ ਅਤੇ ਸਨਮਾਨਯੋਗ ਸੀ, ਪਰ ਉਸਨੇ ਗੁਰਤੇਜ ਨੂੰ ਪਛਾਣਿਆ ਨਹੀਂ। ਉਹ ਗੁਰਤੇਜ ਦੀ ਸਾਦਗੀ ਅਤੇ ਲਗਨ ਤੋਂ ਬੜਾ ਪ੍ਰਭਾਵਿਤ ਸੀ। ਉਹ ਦੇਖਦਾ ਵੀ ਕਿਵੇਂ ਇੱਕ ਨੌਜਵਾਨ ਸੇਵਾਦਾਰ ਇੱਥੇ ਚਾਹ ਵਰਤਾ ਰਿਹਾ ਹੈ ਅਤੇ ਲੋਕਾਂ ਦੀ ਸੇਵਾ ਕਰ ਰਿਹਾ ਹੈ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਬੰਦਾ ਜਿਹੜਾ ਹੈ ਇਹ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਕੰਮ ਕਰਦਾ ਹੈ। ਉਹ ਬਜ਼ੁਰਗ ਅਫਸਰ ਗੁਰਤੇਜ ਦੇ ਕੋਲ ਗਿਆ। ਉਸਨੇ ਗੁਰਤੇਜ ਨੂੰ ਕਿਹਾ, ਤੂੰ ਬਹੁਤ ਹੀ ਨਿਮਰ ਅਤੇ ਮਿਹਨਤੀ ਹੈ, ਮੈਂ ਤੇਰੀ ਮਦਦ ਕਰ ਸਕਦਾ ਹਾਂ, ਕੀ ਤੂੰ ਮੇਰੇ ਨਾਲ ਕੰਮ ਕਰਨਾ ਚਾਹੁੰਦਾ ਹੈ? ਗੁਰਤੇਜ ਨੇ ਕਿਹਾ, ਸਰ ਮੈਂ ਤਾਂ ਸਿਰਫ ਇੱਕ ਛੋਟਾ ਜਿਹਾ ਸੇਵਾਦਾਰ ਹਾਂ। ਉਸ ਦੀਆਂ ਗੱਲਾਂ ਸੁਣ ਕੇ ਬਜ਼ੁਰਗ ਅਫਸਰ ਹੋਰ ਜ਼ਿਆਦਾ ਪ੍ਰਭਾਵਿਤ ਹੋਇਆ। ਉਸਨੇ ਗੁਰਤੇਜ ਨੂੰ ਕਿਹਾ, ਤੂੰ ਬਹੁਤ ਹੀ ਨਿਮਰ ਅਤੇ ਮਿਹਨਤੀ ਹੈ, ਕੋਈ ਗੱਲ ਨਹੀਂ ਹੈ, ਤੂੰ ਪੁੱਤਰਾ ਐਸੀ ਤਰ੍ਹਾਂ ਸੇਵਾ ਕਰ, ਰੱਬ ਤੇਰੇ ਤੇ ਮਿਹਰ ਕਰਨਗੇ। ਉਸ ਬਜ਼ੁਰਗ ਨੂੰ ਜਿਹੜਾ ਹੈ ਗੁਰਤੇਜ ਆਪਣਾ ਹੱਥ ਫੜ ਕੇ ਅਤੇ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਜਾਂਦਾ ਹੈ, ਆਪ ਮੱਥਾ ਟਿਕਵਾਉਂਦਾ ਹੈ ਅਤੇ ਬਾਹਰ ਲਿਆ ਕੇ ਬੜੇ ਪਿਆਰ ਸਤਿਕਾਰ ਨਾਲ ਲੰਗਰ ਹਾਲ ਦੇ ਵਿੱਚ ਬਿਠਾ ਕੇ ਉਹਨਾਂ ਦੀ ਬੜੀ ਸੇਵਾ ਕਰਦਾ ਹੈ। ਉਸ ਨੂੰ ਅੰਦਾਜ਼ਾ ਨਹੀਂ ਹੈ ਵੀ ਇਹ ਬਜ਼ੁਰਗ ਜਿਹੜਾ ਹੈ ਇਹ ਸੱਚਮੁੱਚ ਕੋਈ ਅਫਸਰ ਹੈ ਜਾਂ ਬਹੁਤ ਵੱਡਾ ਅਫਸਰ ਹੈ। ਇੰਜ ਤਾਂ ਲੱਗ ਰਿਹਾ ਹੈ ਵੀ ਪੜ੍ਹਿਆ ਲਿਖਿਆ ਹੈ, ਲੇਕਿਨ ਸ਼ਾਇਦ ਉਸਦੇ ਸਧਾਰਨ ਕੱਪੜਿਆਂ ਨੇ ਉਸ ਨੂੰ ਆਮ ਦਿੱਖ ਦੇ ਰੱਖੀ ਹੈ। ਇੱਕ ਮਹੀਨੇ ਬਾਅਦ ਗੁਰਤੇਜ ਦਾ ਮਨ ਬਣਿਆ ਵੀ ਹੁਣ ਵਾਪਸ ਜਾਣਾ ਚਾਹੀਦਾ ਹੈ। ਉਸਨੇ ਦਿੱਲੀ ਪਹੁੰਚਣ ਦੀ ਤਿਆਰੀ ਕੀਤੀ ਅਤੇ ਆਪਣੇ ਨਾਲ ਦਿਆਂ ਨਾਲ ਦਿੱਲੀ ਪਹੁੰਚ ਗਿਆ। ਉਸ ਨੂੰ ਹੁਣ ਡਰ ਲੱਗਣ ਲੱਗਾ ਵੀ ਉਸ ਦੀ ਨੌਕਰੀ ਸ਼ਾਇਦ ਖਤਰੇ ਦੇ ਵਿੱਚ ਨਾ ਜਾਵੇ। ਉਸ ਦੇ ਸੀਨੀਅਰ ਗੁੱਸੇ ਦੇ ਵਿੱਚ ਸਨ ਅਤੇ ਉਸ ਨੂੰ ਮਿਲਣ ਤੋਂ ਵੀ ਇਨਕਾਰ ਕਰ ਦਿੱਤਾ। ਉਸ ਨੂੰ ਇੱਕ ਮੀਟਿੰਗ ਦੇ ਵਿੱਚ ਬੁਲਾਇਆ ਜਾਂਦਾ ਹੈ ਜਿੱਥੇ ਉਸ ਦੇ ਸਾਰੇ ਬੌਸ ਮੌਜੂਦ ਸਨ। ਉਹ ਉਸ ਨੂੰ ਝਿੜਕਣਾ ਸ਼ੁਰੂ ਕਰ ਦਿੰਦੇ ਹਨ, ਪਰ ਫਿਰ ਇੱਕ ਚਮਤਕਾਰ ਜਿਹਾ ਹੁੰਦਾ ਹੈ। ਉਸ ਦੇ ਸਾਹਮਣੇ ਇੱਕ ਬਹੁਤ ਹੀ ਉੱਚ ਪੱਧਰ ਦਾ ਸਿੱਖ ਅਫਸਰ ਪਹੁੰਚਦਾ ਹੈ ਜੋ ਕਿ ਇੱਕ ਮਸ਼ਹੂਰ ਅਤੇ ਸਨਮਾਨਯੋਗ ਵਿਅਕਤੀ ਸੀ, ਜੋ ਕਿ ਬਸ ਰਿਟਾਇਰਮੈਂਟ ਦੇ ਬੜਾ ਕਰੀਬ ਸੀ। ਉਹ ਸਭ ਨੂੰ ਚੁੱਪ ਰਹਿਣ ਲਈ ਕਹਿੰਦਾ ਹੈ, ਤੁਸੀਂ ਇਸ ਨੌਜਵਾਨ ਨੂੰ ਝਿੜਕ ਕਿਉਂ ਰਹੇ ਹੋ? ਉਸਨੇ ਪੁੱਛਿਆ, ਕੀ ਤੁਸੀਂ ਜਾਣਦੇ ਹੋ ਇਹ ਕੌਣ ਹੈ? ਇਹ ਉਹ ਹੈ ਜੋ ਆਪਣੇ ਸੱਚੇ ਦਿਲੋਂ ਆਪਣੇ ਧਰਮ ਅਤੇ ਸੇਵਾ ਨੂੰ ਸਮਰਪਿਤ ਹੈ। ਉਹ ਬਜ਼ੁਰਗ ਅਫਸਰ ਅੱਗੇ ਦੱਸਦਾ ਹੈ ਕਿ ਉਸਨੇ ਗੁਰਤੇਜ ਨੂੰ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਦੇਖਿਆ। ਉਹ ਕਹਿੰਦਾ ਹੈ, ਮੈਂ ਉਸ ਨੂੰ ਕੁਝ ਕੁ ਦਿਨ ਪਹਿਲਾਂ ਦਰਬਾਰ ਸਾਹਿਬ ਵਿੱਚ ਮਿਲਿਆ ਸੀ। ਮੈਂ ਉਸ ਨੂੰ ਚਾਹ ਪਿਆਉਂਦਿਆਂ ਅਤੇ ਲੋਕਾਂ ਦੀ ਸੇਵਾ ਕਰਦਿਆਂ ਦੇਖਿਆ। ਇਸ ਨੇ ਮੇਰੀ ਵੀ ਬੜੇ ਸੱਚੇ ਮਨੋਂ ਸੇਵਾ ਕੀਤੀ। ਇਹ ਨਹੀਂ ਜਾਣਦਾ ਸੀ ਵੀ ਮੈਂ ਕੌਣ ਹਾਂ, ਲੇਕਿਨ ਫਿਰ ਵੀ ਇਸ ਨੇ ਮੇਰੀ ਮਦਦ ਕੀਤੀ। ਉਸਨੇ ਅੱਗੇ ਕਿਹਾ, ਇੱਕ ਅਫਸਰ ਜੋ ਕਿ ਸੱਚੇ ਦਿਲੋਂ ਆਪਣੇ ਧਰਮ ਅਤੇ ਸੇਵਾ ਪ੍ਰਤੀ ਸਮਰਪਿਤ ਹੁੰਦਾ ਹੈ, ਉਹ ਕਦੇ ਵੀ ਗਲਤ ਕੰਮ ਨਹੀਂ ਕਰ ਸਕਦਾ। ਮੈਂ ਇਸ ਦੀ ਸਿਫਾਰਿਸ਼ ਕਰਦਾ ਹਾਂ, ਇਸ ਦੀ ਸਾਰੀ ਜ਼ਿੰਮੇਵਾਰੀ ਚੱਕਦਾ ਹਾਂ। ਅੱਗੇ ਤੋਂ ਅਜਿਹਾ ਕੁਝ ਨਹੀਂ ਹੋਵੇਗਾ। ਤੁਸੀਂ ਇਸ ਤੇ ਕਾਰਵਾਈ ਨਾ ਕਰੋ, ਕੋਈ ਗੱਲ ਨਹੀਂ ਹੈ। ਇਸ ਦੀ ਇੱਕ ਮਹੀਨੇ ਦੀ ਤਨਖਾਹ ਕੱਟ ਲਵੋ, ਇਸ ਤੋਂ ਜ਼ਿਆਦਾ ਨਾ ਕਰੋ। ਸਾਨੂੰ ਸਾਡੇ ਦਫ਼ਤਰ ਦੇ ਵਿੱਚ ਇਹੋ ਜਿਹੇ ਬੰਦਿਆਂ ਦੀ ਲੋੜ ਹੈ। ਮੈਂ ਆਪ ਜਨਰਲ ਸੈਕਟਰੀ ਸਾਹਿਬ ਨਾਲ ਗੱਲ ਕਰਾਂਗਾ ਅਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮਿਲਾਂਗਾ, ਜੇਕਰ ਤੁਸੀਂ ਚਾਹੁੰਦੇ ਹੋ ਤਾਂ। ਪ੍ਰਧਾਨ ਮੰਤਰੀ ਦਾ ਨਾਮ ਸੁਣ ਕੇ ਸਾਰੇ ਅਫਸਰ ਜਿਹੜੇ ਹਨ ਉਹ ਚੁੱਪ ਹੋ ਗਏ ਅਤੇ ਗੁਰਤੇਜ ਨੂੰ ਮਾਫ ਕਰ ਦਿੱਤਾ।
ਉਸਨੇ ਆਪ ਸਿਫਾਰਿਸ਼ ਕੀਤੀ ਅਤੇ ਪ੍ਰਧਾਨ ਮੰਤਰੀ ਦੇ ਸਾਈਨ ਕਰਵਾ ਕੇ ਗੁਰਤੇਜ ਨੂੰ ਜਿਹੜੀ ਹੈ ਮਾਫੀ ਦਵਾਈ। ਗੁਰਤੇਜ ਨੇ ਵੀ ਕਿਹਾ, ਕੋਈ ਗੱਲ ਨਹੀਂ ਹੈ, ਜੋ ਹੋਇਆ ਠੀਕ ਸੀ। ਉਸਨੇ ਰੱਬ ਦਾ ਸ਼ੁਕਰਾਨਾ ਕੀਤਾ। ਸੱਚਮੁੱਚ ਜਦੋਂ ਆਪਾਂ ਸੇਵਾ ਕਰਦੇ ਹਾਂ, ਜਦੋਂ ਸੱਚੇ ਦਿਲੋਂ ਸੇਵਾ ਕਰਦੇ ਹਾਂ, ਰੱਬ ਦੀ ਸੱਚੇ ਦਿਲੋਂ ਸਿਮਰਨ ਕਰਦੇ ਹਾਂ, ਸੱਚੇ ਦਿਲੋਂ ਰੱਬ ਨੂੰ ਯਾਦ ਕਰਦੇ ਹਾਂ, ਰੱਬ ਕਦੇ ਵੀ ਆਪਣੇ ਸੇਵਕਾਂ ਦਾ ਮਾੜਾ ਨਹੀਂ ਹੋਣ ਦਿੰਦਾ। ਕਦੇ ਵੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣੇ ਸੇਵਕਾਂ ਨੂੰ ਮੁਸੀਬਤ ਦੇ ਵਿੱਚ ਨਹੀਂ ਆਉਣ ਦਿੰਦੇ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ ਦੱਸੋ ਜੀ ਕਮੈਂਟਾਂ ਦੇ ਵਿੱਚ। ਕਹਾਣੀ ਥੋੜੀ ਪੁਰਾਣੀ ਹੈ, ਲੇਕਿਨ ਅੱਜ ਵੀ ਜਦੋਂ ਲੋਕ ਜਿਹੜੇ ਹਨ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਹਨ, ਇਸ ਨੂੰ ਯਾਦ ਕਰਦੇ ਹਨ, ਤਾਂ ਇਸ ਦੇ ਪ੍ਰਤੀ ਬੜੀ ਸ਼ਰਧਾ ਆਉਂਦੀ ਹੈ। ਸੱਚਮੁੱਚ ਰੱਬ ਹੈ ਅਤੇ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਹਾਂਜੀ ਸਾਧ ਸੰਗਤ, ਦਿਓ ਜੀ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।